ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਨੱਥੂਵਾਲਾ ਗਰਬੀ ਦੇ ਵਿੱਚ। ਨੱਥੂਵਾਲਾ ਗਰਬੀ ਪਿੰਡ ਆ ਜਿਹੜਾ ਜ਼ਿਲ੍ਹੇ ਮੋਗੇ ਦਾ ਪਿੰਡ ਆ ਮਿੱਤਰੋ, ਇਹ ਤੇ ਬਾਘੇ ਪੁਰਾਣੇ ਸ਼ਹਿਰ ਦਾ ਗਵਾਂਢੀ ਪਿੰਡ ਆ। ਜਿਸ ਵੀਰ ਦੇ ਕੋਲੇ ਮੈਂ ਮੌਜੂਦ ਆ, ਜਗਤਾਰ ਸਿੰਘ ਬਾਈ ਦਾ ਨਾਮ ਆ, ਵਪਾਰ ਦਾ ਬਾਈ ਦਾ ਕੰਮ ਆ। ਤੇ ਇਸ ਬਾਈ ਨੂੰ ਵੀ ਪਿਛਲੇ ਦਿਨ ਹੀ ਇੱਕ ਵੀਡੀਓ ਪਾਈ ਸੀਗੀ ਮੈਂ 15-16 ਕਿਲੋ ਵਾਲੀ ਮੈਂਹ ਦੀ, ਜਿਹੜੀ ਕਿ ਬਾਈ ਨੇ ਹਾਲਾਂਕਿ ਘਰੇ ਤੋਕੜ ਗੱਭਣ ਲੈ ਕੇ ਤਿਆਰ ਕੀਤੀ ਸੀ, ਜਿੰਦਾ ਕੱਟਾ ਵੀ ਸੀ ਮਗਰ, 11 ਕਿਲੋ ਦੁੱਧ ਸੀ। ਜਿਸ ਦਿਨ ਉਹ ਵੀਡੀਓ ਅਪਲੋਡ ਕੀਤੀ ਉਸੇ ਦਿਨ ਹੀ ਉਹ ਮੈਂਹ ਨੂੰ ਅਟੈਕ ਹੋਇਆ ਮਿੱਤਰੋ, ਤੇ ਲੱਖ ਰੁਪਏ 1.25 ਲੱਖ ਰੁਪਏ ਲਾਉਂਦੇ ਸੀ ਬਾਈ ਨੂੰ ਮੈਂਹ ਦਾ, ਪਰ ਉਹ ਮਰ ਗਈ ਬਾਈ। ਕਿਸੇ ਦੇ ਕਰਮਾਂ 'ਚ ਹੋਰ ਦੇ ਘਾਟਾ ਨਹੀਂ ਸੀ, ਕਿਉਂਕਿ ਉਹ ਘਾਟਾ ਬਾਈ ਦੇ ਕਰਮਾਂ 'ਚ ਸੀ। ਵੱਡਾ ਘਾਟਾ ਪਿਆ ਬਾਈ ਨੂੰ ਮਿੱਤਰੋ, ਕਿਉਂਕਿ ਸਾਂਭ ਕੇ ਕੋਈ ਵੀ ਚੀਜ਼ ਜੇ ਤਿਆਰ ਕੀਤੀ ਹੁੰਦੀ ਤਾਂ ਉਹਦੀ ਇਹ ਹੁੰਦੀ ਆਸ ਵੀ 2 ਰੁਪਈਏ ਰਲ ਜਾਣ। ਤੇ ਇਹਦੇ ਅੱਗੇ ਹੁਣ ਇਹਨੇ ਨਹੀਂ ਕਿਸੇ ਨਾਲ ਠੱਗੀ ਮਾਰੀ, ਇਹਦੇ ਨਾਲ ਰੱਬ ਨੇ ਠੱਗੀ ਮਾਰ ਲਈ ਕਹਿ ਸਕਦੇ ਆਪਾਂ, ਕਿਉਂਕਿ ਜਦੋਂ ਘਾਟਾ ਹੀ ਪੈ ਗਿਆ ਹਨਾ ਬਾਈ। ਤੇ ਜਗਤਾਰ ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਆ ਬਾਈ?
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਬਾਈ। ਠੀਕ ਆ ਬਾਈ, ਵਧੀਆ ਵਧੀਆ।
ਸਿਹਤਾਂ ਪਰਿਵਾਰ ਬਾਈ?
ਹਾਂਜੀ ਵਧੀਆ ਵੀਰੇ, ਵਧੀਆ।
ਅੱਛਾ, ਘਾਟਾ ਪੈ ਗਿਆ ਫਿਰ ਹੈਂ?
ਹੋਰ ਬਾਈ, ਉਹ ਬਸ ਉਹ ਜੋ ਵੀਡੀਓ ਪਾਈ ਸੀ ਉਦੋਂ ਅਗਲੇ ਦਿਨ ਹੀ ਬਸ ਮਾੜੀ ਜਿਹੀ ਢਿੱਲੀ ਹੋਈ ਆ।
ਹਾਂ ਹਾਂ ਠੀਕ ਹੈ। ਜਿੱਦਣ ਬਾਈ ਸੁਖਮੰਦਰ ਦੀ ਮੈਂਹ ਮਰੀ ਮੈਂ ਫਿਰ ਉਦਣ ਹੀ ਹਨਾ।
ਉਦਾਂ ਹੀ। ਹਾਂਜੀ, ਸੁਖਮੰਦਰ ਦੀ ਮੈਂਹ ਵਾਲੇ ਦਿਨ ਹੀ ਉਦੋਂ ਮਰੀ ਆ। ਪੈਸੇ ਲਾਉਂਦੇ ਵੀ ਬਹੁਤ ਸੀਗੇ। ਮੈਂ ਕਿਹਾ ਉਹ ਜਿਹਤੋਂ ਬਾਈ ਤੋਂ ਲਈ ਸੀ, ਉਹ ਆਂਦਾ ਮੈਨੂੰ ਹੀ ਦੇਈ ਤੂੰ।
ਅੱਛਾ, ਜਿੰਦੇ ਤੋਂ ਮੈਂਹ ਆਈ ਸੀ ਉਹ ਕਹਿੰਦਾ ਵੀ ਮੈਨੂੰ ਹੀ ਦੇ ਦੀ।
ਉਸੇ ਨੇ ਵੀਡੀਓ ਵੇਖ ਲਈ, ਆਂਦਾ ਮੈਨੂੰ ਦੇਈ, ਮੈਂ ਆ ਗਿਆ ਉਹ।
ਠੀਕ ਆ ਬਾਈ, ਅੜਕਾ ਲਈ ਵੀ ਸਹੀ ਤੋਂ ਲੈ ਕਿਆ ਬਾਤ।
ਇਸ ਕਰਕੇ ਮੈਂ ਅਟਕਾ ਲਈ ਉਹ। ਹਾਂ, ਆਂਦਾ ਸੂਈ ਤੋਂ ਲੈ ਜਾਊਂਗਾ। ਹਾਂ, ਤੇ ਉਹ ਅਗਲੇ ਦਿਨ ਅਟੈਕ ਹੋ ਗਿਆ ਤੇ ਬਸ ਹੋਰ 10-15 ਹਜ਼ਾਰ ਉੱਤੇ ਵੀ ਲਾਤਾ, ਨਹੀਂ ਗੱਲ ਬਣੀ।
ਤੇ ਜਦੋਂ ਘਾਟਾ ਪੈਣਾ ਹੋਇਆ ਬਾਈ, ਜਦੋਂ ਘਾਟਾ ਲਿਖਿਆ ਤੇਰੇ ਕਰਮ ਡੇਢ ਦੇ ਗਿਆ ਪੈ ਗਿਆ, ਡੇਢ ਚ ਹੀ ਵੜ।
ਡੇਢ ਚ ਹੀ ਵੜ ਗਿਆ ਕੰਮ। ਤੇ ਨਾਲੇ 4 ਮਹੀਨੇ ਸਾਂਭੀ ਵਿਚਾਰੇ, 8-5 ਮਹੀਨੇ ਸਾਂਭੀ ਸੀ।
ਪੰਜ ਹੀ ਸਾਂਭੀ ਤੂੰ। ਚੱਲ ਦੋ ਕੁ ਮਹੀਨੇ ਦਾ ਤੈਨੂੰ ਦੁੱਧ ਵੀ ਦਿੰਦੀ ਸੀ ਤੈਨੂੰ ਉਹ।
ਹਾਂਜੀ ਹਾਂਜੀ। ਹਾਂ, ਚਾਰਾਂ ਦੀ ਗੱਭ ਲਈ ਸੀ, 3 ਮਹੀਨੇ ਦੁੱਧ ਦੇ ਗਈ, 7 ਮਹੀਨੇ ਭੱਜ ਗਈ ਸੀ ਦੁੱਧ ਗਿਆ।
ਹਾਂ, 11 ਕਿਲੋ ਪਾ 10 11 ਕਿਲੋ ਦੁੱਧ ਗਈ ਕਿਤੇ।
ਹਾਂ, ਤੇ ਦੁੱਧਾਂ ਨਾਲ ਤਾਂ ਕਿੱਥੇ ਪੂਰੇ ਹੁੰਦੇ ਆ, ਜਦੋਂ ਇੰਨੇ ਕੇਰਾਂ ਹੀ ਟੁੱਟ ਗਿਆ ਭਾਅ, ਖਰਚਾ ਹੀ ਕੱਢਿਆ ਦੁੱਧ ਆ ਨਾ, ਤੇ ਕਮਾਈ ਸੀ ਉਹ ਸਾਰੀ ਮੱਝ ਵੀ ਗਈ।
ਆ ਸਾਂਭੀ, ਚਲੋ ਉਹਦਾ ਖਰਚਾ ਹੀ ਕੱਢਿਆ ਉਹਨੇ। ਜਿਹੜੀ ਕਮਾਈ ਸੀ ਉਹ ਮੱਝ ਵੀ ਗਈ, ਸਾਰਾ ਕੁਝ ਲੈ ਗਈ। ਚਲੋ ਪ੍ਰਮਾਤਮਾ ਭਲਾ ਕਰੇ ਬਈ ਹਨਾ, ਉਹਦੇ ਦੇ ਡੇਰਾ।
ਤੇ ਉਹੀ ਗੱਲ ਆ ਵੀ। ਹਾਂ,
ਅੱਛਾ ਬਈ, ਅੱਜ ਵੈੜ ਲਿਆਂਦੀ ਫਿਰ ਇੱਕ।
ਉਹ ਵੈੜ ਲਿਆਂਦੀ ਬਾਈ ਮੈਂ ਨਾ ਆਹ ਦੂਜਾ ਯਾਰ, ਹੁਣ ਫਿਰ ਮੈਂ ਜੋਗੇ ਤਾਂ ਪੈਸੇ ਹੀ ਨਹੀਂ ਸੀ, ਕੀ ਕਰਦੇ ਹਨਾ, ਤਾਂ ਗਿਆ ਫਿਰ, ਨਹੀਂ ਤਾਂ ਇੱਧਰ ਉੱਧਰ ਚਲਾਈ ਜਾਂਦੇ ਸੀ।
ਅੱਛਾ, ਸੈਟਿੰਗ ਤੈਨੂੰ ਆਈ ਮੈਂ ਵੇਚ ਦਾਂਗੇ।
ਜਿੰਨ ਵਿਆਹ ਵੇਚ ਕੇ ਚੱਲ ਥੋੜੇ ਪੈਸਿਆਂ ਲਈ ਲੈ ਲਾਂਗੇ। ਤੇ ਉਹ ਯਾਰ ਮਹਾਰਾਜ ਨੇ ਬਸ ਚੱਲ ਕੋਈ ਨਹੀਂ, ਹੁਣ ਕਿਹੜਾ ਪਛਤਾਇਆ ਤਾਂ ਬਣਨਾ ਹੀ ਕੁਛ ਨਾ, ਤੁਰਨਾ ਫਿਰਨਾ ਤਾਂ ਪੈਣਾ ਹੀ ਫਿਰ, ਹੁਣ ਔਖਾ ਹੀ ਆ ਨਾ।
ਚੱਲ ਕੋਈ ਨਾ ਭਾਈ, ਪ੍ਰਮਾਤਮਾ ਨਫੇ ਦੇ ਕੇ ਕਰ ਤੂੰ ਮੈਂ ਜੋਗਾ ਵੀ ਯਾਰ ਨਹੀਂ। ਹਾਂ ਬਸ ਉਹੀ ਜਿਹੜਾ ਤੁਰਨਾ ਤਾਂ ਪੈਣਾ ਹੀ ਆ ਬਾਈ ਘਰੋਂ। ਅੱਛਾ ਬਈ, ਇਹ ਫਿਰ ਵੈੜ ਕਿੰਨਵਾਂ ਸੂਆ?
ਇਹ ਦੂਜੇ ਸੂਈ ਆ ਬਾਈ, ਆਵੇ ਇਹਨੂੰ ਹੋ ਗਿਆ 4 ਘੰਟੇ ਸੂਈ ਨੂੰ।
ਜਰਸੀ ਵੱਛੀ ਦੇ ਗਈ ਹੈ ਨਾ।
ਵੱਛੀ ਜਰਸੀ, ਹਾਂ ਵੱਛੀ ਆ ਮਗਰੇ ਦੇ, ਜਰਸੀ ਦਾ ਰੰਗ ਕਾਲਾ ਬਸ ਹੈ, ਜਰਸੀ ਆ।
ਆਪ ਵੀ ਵੈੜ ਪੈਂਦੀ ਜਰਸੀ ਜਾਂ ਪਰ
ਤੇ ਜੇਰ ਬਾਈ ਜਿਆਦਾ ਵਿਖਾ ਦੇ, ਹੋ ਸਾਹਮਣੇ ਹੀ ਪਈ ਆ।
ਤੇ ਇਹਨੂੰ ਬਾਈ ਫਿਰ ਜੇਰ ਜੂਰ ਪਾਤੀ ਇਹਨਾਂ ਨੇ? ਨਹੀਂ ਵਿਖਾ ਨਹੀਂ ਸਕਦੇ ਆਪਾਂ, ਜੇਰ ਮਿੱਤਰੋ ਸਾਹਮਣੇ ਪਈ ਹੋਈ ਆ।
ਅੱਛਾ,
ਇਧਰ ਨੂੰ ਹੋ ਜਾ ਮਾੜਾ, ਬੱਠਲ ਭਰਿਆ ਹੋਇਆ ਜੇਰ ਦਾ।
ਮੜੇ ਮੜੇ, ਹਾਂ ਉਹ ਸਾਹਮਣੇ ਪਈ ਆ ਜੇਰ
ਨਹੀਂ ਬਸ ਕੋਈ ਨਾ, ਮਾੜਾ ਜਿਹਾ ਮੈਂ ਤੁਹਾਨੂੰ ਕੈਮਰਾ ਮਾਰ ਦਿੱਤਾ, ਬਾਹਲਾ ਨਹੀਂ ਵਿਖਾਉਂਦਾ ਮੈਂ।
ਉਹ। ਹਾਂ,
ਹਾਂ, ਤੇ ਜੇਰ ਜਿਹੜੀ ਪਾਤੀ ਆ, ਓਕੇ ਦੀ ਰਿਪੋਰਟ ਆ ਜੇਰ ਨੂੰ।
ਬਾਕੀ ਉਹ ਹਾਂ, ਫੋਟੋਆਂ ਪੈਂਦੀ ਦੀਆਂ ਵੀ, ਜੇਰ ਪੈਂਦੀ ਦੀਆਂ ਵੀ ਵੀਡੀਓ ਆਪਣੇ ਕੋਲੇ ਸਾਰਾ ਕੁਝ ਹੈਗਾ।
ਵੀਡੀਓ ਬਾਈ ਨੇ ਫੋਟੋਆਂ ਤਾਂ ਖਿੱਚ ਲਈਆਂ ਤੂੰ। ਹਾਂ, ਬਾਕੀ ਗਾਂ ਹੀ ਦੱਸ ਦਿੰਦੀ ਆ ਯਾਰ ਜੇਰ ਪਈ ਆ ਕਿ ਨਹੀਂ ਜੇ ਪਈ।
ਹਾਂ ਹਾਂ,
ਜੇ ਗਾਂ ਜਿਹੜੀ ਗਾਂ ਦੇ ਜੇਰ ਪਈ ਨਾ ਹੋਊਗੀ ਮਿੱਤਰੋਂ ਨੇ ਲੱਕਾ ਚੱਕਣਾ ਹੀ ਨਹੀਂ ਹੁੰਦਾ ਗਾਂ ਨੇ।
ਨਹੀਂ ਨਹੀਂ, ਆਪਣੇ ਕੋਲੇ ਜੇਰ ਲਮਕੀ ਦੀਆਂ, ਗਾਂ ਮਗਰ ਲਮਕਦੀ ਦੀਆਂ ਵੀਡੀਓ ਆ, ਸਾਰਾ ਕੁਝ ਹੀ ਆ। ਤੇ ਸੂਈ ਨੂੰ ਇਹਨੂੰ 5 ਘੰਟੇ ਹੋ ਗਏ ਸੂਈ ਨੂੰ, ਤੇ ਵੱਛੀ ਨੂੰ ਜਨਮ ਦੇਤਾ ਨੇ।
ਬਸ ਠੀਕ ਹੈ, ਠੀਕ ਹੈ ਜੀ, ਠੀਕ ਹੈ,
ਵੱਛੀ ਚੰਗੀ ਆ, ਆਪਾਂ ਤਾਂ ਕਹਿਣਾ ਨਹੀਂ ਗਾ ਟੈਸਨ ਮੈਸਨ ਦੀ ਆ।
ਠੀਕ ਹੈ ਜੀ। ਹਾਂ ਹਾਂ, ਤੇ ਦਵਾਈ ਚਵਾਈ ਚੁਈ ਕਿਵੇਂ ਲੱਗੀ ਹੈ?
ਹਾਂ, ਐਵੇਂ ਝੂਠ ਮਾਰੀ ਜਾਈਏ। ਚਵਾਈ ਬਹੁਤ ਪੋਲੀ ਆ, ਸੀਲ ਆ ਗਾਂ ਬਹੁਤ ਵਧੀਆ, ਬਹੁਤ ਵਧੀਆ।
ਠੀਕ ਹੈ ਬਾਈ, ਠੀਕ ਹੈ, ਠੀਕ ਹੈ, ਠੀਕ ਹੈ।
ਲੈ ਲੈ ਲੈ
ਨਹੀਂ ਥਣ ਤੁਹਾਨੂੰ ਵੀ ਬਹੁਤ ਚੰਗਾ ਲੱਗਾ ਹਨਾ।
ਲੈ ਬਾਈ, ਐ ਨਾ ਇਹ ਆਪਾਂ ਸੱਚ ਦੱਸ ਗਏ, 2 ਕਿਲੋ ਬੋਲਾ ਕੱਢ ਕੇ ਜੇਰ ਬਹਿੰਦੀ ਨਹੀਂ ਸੀ, 2 ਕਿਲੋ ਬੋਲਾ ਕੱਢ ਕੇ ਵੱਛੀ ਰਜਾਈ ਆ, ਬਸ ਆਹੀ ਕੁਛ ਇਹਦਾ।
ਅੱਛਾ ਠੀਕ ਆ। ਇਹਦਾ ਰੇਟ ਬਾਈ ਫਿਰ
ਉਹ ਰੇਟ ਤਾਂ ਭਲਾ ਜਿੰਨਾ ਮਰਜ਼ੀ ਕਰ ਲਗੇ,
ਦੇਣੀ ਕਿੰਨੇ ਦੀ ਹੈ?
ਮੁੱਲ ਤਾਂ 60,000 ਕਰਦੇ ਆ, 58 ਦੀ ਦੇ ਦਿਆਂਗੇ।
ਦੇਣੀ ਕਿੰਨੇ ਕਿੰਨੇ ਦੀ?
58 ਦੀ
ਹੋਰ ਮਾਣ ਤਾਣ ਨਾਲ
ਕਰ ਦਿਆਂਗੇ, ਜਿਹੜਾ ਕੋਈ ਆਊਗਾ ਮਾਣ ਤਾਣ ਤਾਂ ਕਰਨਾ ਹੀ ਪੈਂਦਾ ਹਨਾ, ਮਾਣ ਤਾਣ ਤਾਂ ਕਰਨਾ ਹੀ ਪੈਂਦਾ।
ਚੱਲ ਕੱਢ ਬਾਹਰ ਤੋਰੀਏ ਬਾਈ। ਹਾਂ ਲੈ ਮਿੱਤਰੋ ਬਾਈ, ਕਿਉਂਕਿ ਬਾਈ ਨੇ ਵਿਚਾਰੇ ਨੇ ਨਾ ਖਰੀਦਦਾਰੀ ਕੀਤੀ ਹੋਈ, ਉਹ ਵੀ ਉੱਚੀ ਕੀਤੀ ਹੁੰਦੀ, ਕਿਉਂਕਿ ਉੱਚੀ ਨਹੀਂ ਕਹਿ ਸਕਦਾ, ਚੰਗੀ ਚੀਜ਼ ਅਗਲਾ ਦਿੰਦਾ ਨਹੀਂ ਬਾਈ, ਹਨਾ।
ਹਾਂ, ਆ ਲੈ ਆ ਵੱਛੀ ਫੜ ਲਈ ਬਾਈ, ਇੱਕ ਸੂਈ ਤਾਜੀ ਆ ਹਨਾ, ਕਿਸੇ ਨੂੰ
ਇੱਕ ਗੱਲ ਹੋਰ ਆ ਬਾਈ ਅਵਤਾਰ, ਕੋਈ ਦਿੰਦਾ ਵੀ ਨਹੀਂ ਚੰਗਾ ਪਸ਼ੂ ਹਨਾ।
ਚੰਗਾ ਬਹੂ ਕੌਣ ਦਿੰਦਾ ਬਾਈ। ਹਾਂ,
ਅਗਲਾ ਬਾਈ 10 ਘਰਾਂ ਤੋਂ ਕੀਮਤ ਲਵਾਉਂਦਾ ਪਹਿਲਾਂ ਹਨਾ, ਫੇਰ ਦਿੰਦਾ ਜਦੋਂ ਪਤਾ ਲੱਗ ਜਾਂਦਾ ਵੀ ਇੰਨੇ ਦੀ ਆ।
ਉਹ ਹੋਰ ਹੋਰ ਆ ਫੜ ਲਈ,
ਖੁੱਲੀ ਛੱਡ ਦੇ, ਕੋਈ ਨਾ ਤੁਰੀ ਫਿਰਦੇ ਨੂੰ, ਇਹ ਕੀ ਕਹਿੰਦੀ ਆ, ਕੋਈ ਚੱਕਰ ਨਹੀਂ। ਇਹਨੂੰ ਤੋਰਦੇ ਐ, ਇਹਨੂੰ ਤੋਰਦੀ ਬਾਈ,
ਕਿੱਧਰ ਨੂੰ ਇਹਨੂੰ ਵੱਛੀ ਫੜ ਲਓ,
ਐ ਨੂੰ ਲੈ ਜਾ ਫਿਰ ਇਹਨੂੰ, ਆਜੂ ਆਜੂ ਖਿੱਚ ਲੈ ਇਹਨੂੰ, ਕੋਈ ਚੱਕਰ ਨਹੀਂ, ਕੁਛ ਨਹੀਂ ਹੁੰਦਾ ਇਹਨੂੰ, ਖਿੱਚ ਲੈ ਬਾਈ।
ਆ ਜਾ ਪਿੱਛੋਂ ਹੱਕ ਮਾਰ ਜੀ, ਜੇ ਤਾਂ ਵੱਛੀ ਨੂੰ ਚੱਕ ਲਗੇ
ਇੱਕ ਹੀ ਲੈ ਹੀ ਆਈ ਬਾਹਰ, ਸੱਚ ਸ਼ਾਟ ਬਣਾਉਣਾ ਆਪਾਂ ਬਾਈ।
ਬਾਹਰ ਲਿਆ।
ਬੰਦ। 58,000 ਰੁਪਏ ਦੀ ਕੀਮਤ ਆ ਮਿੱਤਰੋ, ਮਾਣ ਤਾਣ ਹੋ ਜਾਊਗਾ, ਵੈੜ ਟਿਕਾਣੇ ਦੀ ਆ। ਬਾਕੀ ਗੱਲਬਾਤ ਲਈ ਆਪਾਂ ਬਾਈ ਅਵਤਾਰ ਦਾ, ਬਾਈ ਅਵਤਾਰ ਨੰਬਰ ਦੇਈ ਕਰ।
94658
94658 45419, 94658 45419, ਠੀਕ ਹੈ।
45419। ਹਾਂਜੀ ਹਾਂਜੀ, 419, ਹਾਂਜੀ ਹਾਂਜੀ।
94658 45419 ਬਾਈ ਦਾ ਨੰਬਰ ਆ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ।